ਤੁਸੀਂ ਨਾਲ ਹੀ ਕਰੋ।
ਇੱਕ ਮਿੰਟ ਸਰ।
ਰਿਆਤ ਸਾਹਿਬ, ਥੋੜੀ ਦੇਰ ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ, ਤੁਸੀਂ ਕਿਹਾ ਸੀਗਾ ਕਿ ਤੁਸੀਂ ਟੋਟਲੀ ਚਾਰਜ ਲੈ ਲਿਆ ਹੈਗਾ ਤੇ ਬਾਹਰ ਨਾਰੇ ਵੀ ਲੱਗਦੇ ਸੀਗੇ ਜੀ ਉਹਨਾਂ ਦੀ, ਕੀ ਕਹੋਗੇ ਸਰ ਇਸ ਬਾਰੇ?
ਹਾਂਜੀ, ਬਿਲਕੁਲ। ਚਾਰਜ ਮੈਂ ਲਿਆ ਜੀ, ਡੈਫੀਨੇਟਲੀ ਲਿਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਕਮੇਟੀ ਬਣਾਈ ਹੈ, ਮੈਂ ਇਨਕੁਆਇਰੀ ਕਰ ਰਿਹਾ ਹੈ ਨਾ, ਜੋ ਵੀ ਹੈ ਸਾਰਾ ਉਹ ਦੇਖ ਕੇ ਅਸੀਂ ਫਿਰ ਉਸ ਤੋਂ ਬਾਅਦ ਦੇਖਾਂਗੇ ਜੋ ਵੀ ਕਰਨਾ ਹੈ।
ਸਰ ਨਾਲ ਠੀਕ।
ਹਾਂਜੀ।
ਕੌੜਾ ਸਾਹਿਬ, ਐਲੀਗੇਸ਼ਨਸ ਲੱਗ ਰਹੇ ਸੀਗੇ ਜੋ ਸਾਡੇ ਸੋਰਸਸ ਨੇ ਸਾਨੂੰ ਦੱਸਿਆ ਗਿਆ, ਲੈਟਰ ਦੇ ਵਿੱਚ ਵੀ ਮੈਂ ਦੇਖਿਆ ਸੀਗਾ, 8 ਤੋਂ 10 ਕਰੋੜ ਰੁਪਏ ਦਾ ਕਹਿੰਦੇ ਜੀ ਪੈਸੇ ਇੱਧਰ ਉੱਧਰ ਹੋਏ ਨੇ। ਕੀ ਇਹਦਾ ਕੋਈ ਸੱਚਾਈ ਹੈਗੀ ਹੈ ਜੀ ਇੱਦਾਂ?
ਦੇਖੋ, ਜਿਹੜੀ ਵੀ ਲੈਟਰ ਹੈ, ਕਿਹਦੇ ਮੈਨੂੰ ਲੈਟਰ ਬਾਰੇ ਪਤਾ ਨਹੀਂ ਹੈ। ਮੈਂ ਜਿਵੇਂ ਰਿਆਤ ਸਾਹਿਬ ਨਾਲ ਹੀ ਬੈਠੇ ਨੇ, ਅਸੀਂ ਹੁਣ ਇਹ ਦੇਖਾਂਗੇ ਵੀ ਕਿਹਨੇ ਇਹ ਗੱਲ ਕਹੀ ਹੈ ਵੀ ਕੋਈ ਇਸ ਤਰ੍ਹਾਂ ਦਾ ਕੋਈ ਜੋ ਤੁਸੀਂ ਕਹਿ ਰਹੇ ਹੋ ਮਿਸ ਐਪਰੋਪਰੀਏਸ਼ਨ ਹੈ, ਐਸਾ ਕੋਈ ਪੁਆਇੰਟ ਨਹੀਂ ਹੈ, ਕਿਉਂਕਿ ਇਹ ਯੂਨੀਵਰਸਿਟੀ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀ 2021 ਦੇ ਵਿੱਚ ਇੱਕ ਐਕਟ ਦੇ ਤੌਰ ਤੇ ਬਣੀ ਹੈ ਔਰ ਇਹ ਯੂਨੀਵਰਸਿਟੀ ਨੂੰ ਇਨਕਿਊਬੇਟ ਕੀਤਾ ਗਿਆ ਹੈ ਵੱਡੀਆਂ ਨਾਲ ਕੰਪਨੀਆਂ ਨੇ, ਟਰਸਟ ਵੱਲੋਂ ਰਿਆਤ ਸਾਹਿਬ ਨਾਲ ਹੈਗੇ ਨੇ ਔਰ ਪੂਰੇ ਦਾ ਪੂਰਾ ਇਹਦੀ ਗਵਰਨਿੰਗ ਬਾਡੀ ਹੈ ਜਿਹੜੀ ਇਹਨੂੰ ਫੰਕਸ਼ਨ ਕਰਦੀ ਹੈ। ਹਰ ਸਾਲ ਉਹਦੀ ਮੀਟਿੰਗ ਹੁੰਦੀਆਂ ਨੇ ਔਰ ਇਹ ਗਵਰਨਿੰਗ ਬਾਡੀ ਦੇ ਵਿੱਚ ਜੇ ਤੁਸੀਂ ਨੇਮ ਦੇਖੋ, ਹੂਜ਼ ਹੂ ਆਰ there, ਸਰਕਾਰ ਦੇ ਆਫੀਸਰਸ ਵੀ ਇਨਵੋਲਵਡ ਹੈ ਤੇ ਨਾਲ ਵੱਡੀਆਂ ਕੰਪਨੀਆਂ ਦੇ ਆਫੀਸਰਸ ਵੀ ਇਨਵੋਲਵਡ ਹੈ। ਇਹਦੇ ਵਿੱਚ ਸਿਰਫ ਮੈਂ ਇਹ ਗੱਲ ਕਹਿਣਾ ਚਾਹੁੰਦਾ, ਕਈ ਵਾਰ ਥੋੜ੍ਹਾ ਜਿਹਾ ਵਿੱਚੋਂ ਕਿਸੇ ਨਾ ਕਿਸੇ ਨੇ ਕੋਈ ਐਸੀ, ਕਿਉਂਕਿ ਯੂਨੀਵਰਸਿਟੀ ਬਹੁਤ ਫਾਸਟ ਗਰੋ ਕਰ ਰਹੀ ਹੈ, ਕੁਝ ਵੈਸਟਡ ਇੰਟਰਸਟ ਹੁੰਦੇ ਨੇ ਕਈ ਵਾਰ ਉਹਨੂੰ ਡਿਰੇਲ ਕਰਨ ਲਈ, ਔਰ ਇੱਕ ਬੜਾ ਐਪਰੋਪਰੀਏਟ ਟਾਈਮ ਟੁਡੇ ਹੈ, ਅੱਜ ਐਡਮਿਸ਼ਨਸ ਦਾ ਟਾਈਮ ਚੱਲ ਰਿਹਾ। ਅਸੀਂ ਚਾਹੁੰਦੇ ਜਿਹੜੀ ਯੂਨੀਵਰਸਿਟੀ ਇੰਨੇ ਸਟਰੋਂਗ ਫੁੱਟ ਤੇ ਖੜ੍ਹੀ ਹੈ, ਇਹ ਚੀਜ਼ ਜਿਹੜਾ ਆ ਉਹ ਨਾ ਰਹੇ। ਤਾਂ ਮੇਰੀ ਰਿਆਤ ਸਾਹਿਬ ਨਾਲ ਡਿਸਕਸ਼ਨ ਹੋਈ ਹੈ, ਰਿਆਤ ਸਾਹਿਬ ਨੂੰ ਕੋਈ ਕਮਿਊਨੀਕੇਸ਼ਨ ਗਈ ਹੈ, ਅਸੀਂ ਬੈਠ ਕੇ ਇਹਨੂੰ ਸੌਰਟ ਆਊਟ ਕਰ ਲਵਾਂਗੇ ਬੈਠ ਕੇ। ਅਸੀਂ ਡਿਸਾਈਡ ਕੀਤਾ ਜੋ ਵੀ ਪੁਆਇੰਟ ਹੈਗਾ।
ਪਰ ਸਰ, ਰਿਆਤ ਸਾਹਿਬ ਨੇ ਐਡਾ ਬੜਾ ਫੈਸਲਾ ਲਿਆ ਹੈ, ਉਹਦੇ 'ਚ ਕੋਈ ਨਾ ਕੋਈ ਤਾਂ ਰੀਜ਼ਨ ਹੈਗਾ ਹੀ ਆ ਵੀ ਹੁਣ ਨਵੀਂ ਕਮੇਟੀ ਰੱਖੂ, ਪੁਰਾਣੇ ਜਿਹੜੇ ਅਫਸਰ ਹੈ ਜਾਂ ਮੁਲਾਜ਼ਮ ਹੈ ਉਹ ਨਹੀਂ ਰਹਿਣਗੇ। ਐਡਾ ਵੱਡਾ ਫੈਸਲਾ।
ਨਹੀਂ, ਐਸਾ ਕੋਈ ਪੁਆਇੰਟ ਨਹੀਂ, ਉਹ ਅਸੀਂ ਹੁਣ ਡਿਸਕਸ ਕਰ ਰਹੇ ਹਾਂ ਆਪਸ ਦੇ ਵਿੱਚ। ਰਿਆਤ ਸਾਹਿਬ, ਮੈਂ let me complete it, let me complete it.
ਨਹੀਂ ਰਿਆਤ ਸਾਹਿਬ, ਮੈਂ ਦੋਹਾਂ ਲਈ ਕੁਐਸਚਨ ਹੈ, ਮਾੜਾ ਮੈਂ clear.
ਅਸੀਂ ਹੁਣ ਆਪਸ ਦੇ ਵਿੱਚ ਬੈਠ ਕੇ ਉਹ ਸਾਰਾ ਪੁਆਇੰਟ, ਜਿਹੜੀ ਵੀ ਕੋਈ ਮਿਸਕਮਿਊਨੀਕੇਸ਼ਨ ਹੈਗੀ ਹੈ, ਉਹਨੂੰ ਅਸੀਂ ਸੌਰਟ ਆਊਟ ਕਰ ਲਵਾਂਗੇ। This is why ਰਿਆਤ ਸਾਹਿਬ ਮੇਰੇ ਨਾਲ ਹੀ ਬੈਠੇ ਨੇ।
ਰਿਆਤ ਸਾਹਿਬ, ਮੈਂ ਇੱਕ ਮਿੰਟ ਲੈਣਾ ਜੀ, ਇੱਕ ਮਿੰਟ, ਇੱਕ ਮਿੰਟ।
ਮੈਨੂੰ ਇੱਕ ਮਿੰਟ ਕੰਪਲੀਟ, ਮੈਨੂੰ ਕੰਪਲੀਟ ਕਰ ਲੈਣ ਦਿਓ, ਫਿਰ ਤੁਸੀਂ ਹੁਣ ਪੁੱਛ ਲਿਓ।
ਉਹ ਗੱਲ ਪੂਰੀ ਕਰ ਲਵਾਂਗੇ, ਕੋਈ ਦੱਸੋ ਸਮਝ
ਮਿਸਕਮਿਊਨੀਕੇਸ਼ਨ ਜੋ ਹੋਈ ਹੈ ਉਹਨੂੰ ਅਸੀਂ ਤੁਹਾਨੂੰ ਵਾਪਸ ਬੁਲਾਇਆ ਗਿਆ ਹੈ ਕਿ ਕਈ ਵਾਰ ਉਹਨੂੰ ਇੱਕ ਵਾਰ ਪ੍ਰੋਪਰਲੀ ਥੋਰੋਲੀ ਬੈਠ ਕੇ ਜੋ ਕਰ ਲਿਆ ਜਾਏ। 2 ਮਿੰਟ ਤੁਸੀਂ ਕਰ ਦਿਓ ਤੁਸੀਂ।
ਕੋਈ ਬਾਤ ਨਹੀਂ ਸਰ।
ਨਹੀਂ, ਨਹੀਂ। ਸੋ ਇਹਦੇ ਵਿੱਚ ਅਸੀਂ ਆਪਸ ਦੇ ਵਿੱਚ ਦੋਨੋਂ ਬੈਠ ਕੇ, ਦੇਖੋ, ਅਸੀਂ ਦੋਨਾਂ ਨੇ ਹੀ ਇਹਨੂੰ ਪ੍ਰੋਜੈਕਟ ਨੂੰ ਇਨੀਸ਼ੀਏਟ ਕੀਤਾ ਸੀ ਔਰ ਪ੍ਰੈਸ ਨੂੰ ਵੀ ਸਾਰਾ ਪਤਾ ਹੈ ਕਿੱਥੋਂ ਇਹ ਯੂਨੀਵਰਸਿਟੀ ਹੋਈ ਔਰ ਇੱਕ ਇੰਟਰਨੈਸ਼ਨਲ ਲੈਵਲ ਤੇ ਇਹਦਾ ਨਾਮ ਬਣਿਆ ਹੈ। ਔਰ ਅਸੀਂ ਇਹੀ ਬੈਠ ਕੇ ਹੁਣ ਮੈਂ ਔਰ ਮਿਸਟਰ ਰਾਇਤ ਡਿਸਕਸ ਕਰ ਰਹੇ ਸੀ ਵੀ ਜੇ ਕੋਈ ਐਸੀ ਕੋਈ ਮਿਸਕਮਿਊਨੀਕੇਸ਼ਨ ਹੋਈ ਹੈ ਜੋ ਇਹਨਾਂ ਨੂੰ ਇਨਫੋਰਮੇਸ਼ਨ, ਉਹ ਅਸੀਂ ਆਪਸ ਦੇ ਵਿੱਚ ਸੌਰਟ ਆਊਟ ਕਰ ਲਾਂਗੇ। ਇਸੇ ਕਰਕੇ ਤੁਹਾਨੂੰ ਅਸੀਂ ਬੁਲਾਇਆ ਗਿਆ ਹੈ।
ਪਰ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਇਕੱਠੇ ਹੋ ਕੇ ਅੱਜ ਰਿਆਤ ਸਾਹਿਬ ਵੀ ਦੁਬਾਰਾ ਇੱਥੇ ਬੈਠੇ ਹੋਏ ਨੇ। ਬਾਹਰ ਲੋਕ ਜਿਹੜੇ ਗਰੀਬ ਲੋਕ ਹੈਗੇ ਨੇ, ਉਹ ਕਹਿੰਦੇ ਸਾਡੇ 3 ਮਹੀਨੇ ਦੀਆਂ ਤਨਖਾਹਾਂ ਨਹੀਂ ਹੋਈਆਂ। ਰਿਆਤ ਜੀ, ਤੁਸੀਂ ਵੀ ਕਿਹਾ ਕਿ ਮੈਂ ਬਾਹਰੋਂ ਆਇਆ, ਮੈਂ ਇਹਨਾਂ ਨੂੰ ਵੀ ਸਵਾਲ ਇਹੀ ਕੀਤਾ, ਮੈਂ ਕਿਹਾ ਕੌੜਾ ਸਾਹਿਬ ਤੁਸੀਂ ਵੀ ਕਹਿੰਦੇ ਮੈਂ ਕੋਈ ਪਰਸਨਲ ਕੰਮ ਲਈ ਬਾਹਰ ਗਿਆ ਸੀਗਾ ਸਰ, ਮੈਂ ਪਿੱਛੇ ਕਾਲਜ ਕੰਮ ਚਲਾ ਰਿਹਾ ਸੀਗਾ, 3-3 ਮਹੀਨੇ ਦੀਆਂ ਤਨਖਾਹਾਂ ਲੋਕਾਂ ਦੀਆਂ ਫਸੀਆਂ ਹੋਈਆਂ, ਉਹਦੇ ਬਾਰੇ ਕੀ ਕਹੋਗੇ?
ਮੈਡੀਕਲ ਵੀ ਨਹੀਂ ਉਹਨਾਂ ਨੂੰ ਹੈਗਾ।
ਮੈਡੀਕਲ ਵੀ ਨਹੀਂ ਕੀਤਾ, ਪੀਐਫ ਤੇ ਸਰ ਇੱਕ ਸਵਾਲ ਹੋਰ ਮੈਂ ਐਡ ਕਰਦਾ, ਪੀਐਫ ਦੇ ਕਹਿੰਦੇ ਪੈਸੇ ਕੱਟੇ ਜਾਂਦੇ ਨੇ, ਪੀਐਫ ਜਾ ਕਿੱਥੇ ਰਿਹਾ, ਇਹ ਦੱਸੋ।
ਦਿੱਤਾ ਨਹੀਂ ਜਾ ਰਿਹਾ।
ਦੇਖੋ, ਪਹਿਲਾਂ ਗੱਲ ਹੈ ਇਹ, ਜੇ ਹੁਣ ਆਪਾਂ ਇਹਨੂੰ ਬਹੁਤ ਡਿਟੇਲਿੰਗ 'ਚ ਜਾਵਾਂਗੇ ਤੇ ਰਿਆਤ ਟਰਸਟ ਜੋ ਹੈ, ਇਹ ਪਹਿਲਾਂ ਵੀ ਜਿਹੜੇ ਪੀਐਫ ਦੇ ਕੇਸਿਸ ਨੇ ਬਹੁਤ ਜ਼ਿਆਦਾ ਚੱਲ ਰਹੇ ਨੇ, ਇਹ ਪੁਰਾਣੇ ਟਰਸਟ ਦੇ ਪੁਰਾਣੇ ਸਿਸਟਮ ਚੋਂ ਹੀ ਚੱਲ ਰਹੇ ਨੇ। ਐਜ਼ ਆਫ now ਜੋ ਲੈਮਰੀਨ ਟੈਕ ਸਕਿਲ ਯੂਨੀਵਰਸਿਟੀ ਹੈ, ਜੋ ਇਹਦੇ EMPLOYEES ਨੇ, ਉਹਦਾ ਅਸੀਂ ਕੋਈ ਐਸਾ ਕੋਈ ਟਰਸਟ ਕੇਸ ਨਹੀਂ ਹੈ ਕਿ ਜੋ ਕੋਈ ਉਹ ਪ੍ਰੋਵੀਡੈਂਟ ਫੰਡ ਦਾ ਕੋਈ ਕੇਸ ਚੱਲ ਰਿਹਾ ਹੋਵੇ। ਠੀਕ ਹੈ, ਤੁਹਾਡੇ ਕੋਲ ਫੰਡ ਦਾ, ਕਿਉਂਕਿ ਇੱਕ ਰਨਿੰਗ ਇੰਸਟੀਟਿਊਸ਼ਨ ਹੈ, ਫੰਡ ਨੂੰ ਸੋਰਸ ਕਰਨਾ, source of revenue only fees ਹੈਗੀ ਹੈ, ਉੱਥੋਂ ਕੱਢ ਕੇ ਅਸੀਂ ਉਹਨੂੰ ਕਰਦੇ ਹਾਂ।
ਸਰ, ਇੱਕ ਮਿੰਟ ਲਾਣਾ। ਅਸੀਂ ਸਵੇਰ ਦੇ 10 ਵਜੇ ਦੇ ਆਏ ਹੋਏ ਸੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇੱਕ ਪਜ਼ਲ ਕੁਐਸਚਨ। ਤੁਸੀਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਅਸੀਂ ਬੈਠੇ ਇੱਥੇ ਚਾਹ ਪੀਤੀ, ਉਹਦੇ ਬਾਅਦ ਬਾਹਰ ਪ੍ਰੈਸ ਕਾਨਫਰੰਸ ਦੋ ਹੋ ਗਈਆਂ। ਹੁਣ ਜਿਹੜੀ ਚੌਥੀ ਪ੍ਰੈਸ ਕਾਨਫਰੰਸ ਹੈ ਹੁਣ ਚੱਲ ਰਹੀ ਹੈ। ਪਹਿਲੇ ਵਾਲੀਆਂ ਮੰਨੀਆਂ ਜਾਣ ਕਿ ਨਹੀਂ ਮੰਨੀਆਂ? ਜਿਹੜੀ ਪਹਿਲਾਂ ਫਸਟ ਤੁਸੀਂ ਕੀਤੀ ਸੀ, ਤੁਸੀਂ ਇੱਕ ਐਲੀਗੇਸ਼ਨ ਲਗਾਇਆ ਕਰੋੜਾਂ ਰੁਪਏ ਦਾ।
ਮੈਂ ਕਿਸੇ ਦਾ ਨਾਂ ਤਾਂ ਨਹੀਂ ਲਿਆ।
ਨਹੀਂ ਲਿੱਤਾ ਜੀ, ਲੇਕਿਨ
ਨਹੀਂ ਲਿਆ ਨਾ ਕਿਸੇ ਦਾ ਨਾਂ, ਠੀਕ ਹੈ ਨਾ?
ਸਰ, ਮੇਰਾ ਕੁਐਸਚਨ ਇਹ ਹੈ ਕਿ ਉਹ ਮੰਨੀ ਜਾਵੇ ਕਿ ਨਹੀਂ ਮੰਨੀ ਜਾਵੇ?
ਠੀਕ ਹੈ, ਉਹਨਾਂ ਸੁਣ ਲਓ ਇੱਕ ਮਿੰਟ ਪੁਆਇੰਟ।
ਮੈਂ ਨਾਂ ਤਾਂ ਨਹੀਂ ਕਿਸੇ ਦਾ ਵੀ ਲਿਆ। ਹਾਂ, ਮੈਂ ਤਾਂ ਹੁਣ ਵੀ ਕਹਿੰਦਾ, ਦੇਖੋ, ਮੈਂ ਉਹੀ ਕਹਿ ਰਿਹਾ ਨਾ ਹੁਣ ਵੀ,
ਸਰ, ਫਿਰ ਤੁਸੀਂ ਹੁਣ ਕੋੜਾ ਸਾਹਿਬ ਆਏ ਉੱਥੋਂ, ਤੁਸੀਂ ਨਾਂ ਨਹੀਂ ਲਿਆ ਤਾਂ ਕੋੜਾ ਸਾਹਿਬ ਆਏ, ਉਹਨਾਂ ਨੇ ਆ ਕੇ ਡਿਸਕਸ ਕੀਤੀ।
ਮੈਂ ਤਾਂ ਉਹੀ ਕਹਿ ਰਿਹਾ, ਹੁਣ ਵੀ ਤੁਹਾਨੂੰ ਕਹਿ ਰਿਹਾ, ਮੈਂ ਕਮੇਟੀ ਬਣਾਤੀ ਹੈ, ਇਨਕੁਆਇਰੀ ਕੀਤੀ ਹੈ, ਸਾਰਾ ਕੁਝ ਕੀਤਾ।
ਕੌਣ ਹੈ ਜੀ ਉਹ ਫਿਰ? ਕੋੜਾ ਸਾਹਿਬ ਬੈਠੇ ਕੋਲ, ਦੱਸੋ ਕੋੜਾ ਸਾਹਿਬ ਹੀ ਗੱਲ ਕੌਣ?
ਜਿਹੜਾ ਰਿਆਤ ਸਾਹਿਬ ਵੀ ਕਹਿ ਰਿਹਾ, ਮੈਂ ਦੱਸ ਦਿੰਦਾ। ਦੇਖੋ, ਕੋਈ ਕਮਿਊਨੀਕੇਸ਼ਨ ਜਦੋਂ ਆਪਾਂ ਇੱਕ ਸਿਸਟਮ ਹੁੰਦਾ ਹੈ, ਉਹਦੇ ਵਿੱਚ ਮੰਨ ਲਓ ਕੋਈ ਇੱਕ ਪੁਆਇੰਟ ਆਇਆ, ਉਹਨੂੰ ਅਸੀਂ ਇਨਵੈਸਟੀਗੇਟ ਕਰਾਂਗੇ। ਜਿਵੇਂ ਇਹ ਗੱਲ ਆਈ ਹੈ, ਇਹਨਾਂ ਨੇ ਇੱਕ ਬੈਠ ਕੇ ਇਹਨਾਂ ਦੇ ਨਾਲ ਜੋ ਵੀ ਅਸੀਂ ਇੱਕ ਮਿਊਚੁਅਲ ਕਮੇਟੀ ਬਣਾ ਰਹੇ ਹਾਂ, ਸੋ that ਇਹਨੂੰ ਸੌਰਟ ਆਊਟ ਕੀਤਾ ਜਾਏ, ਪਹਿਲਾਂ ਦੇਖਿਆ ਜਾਏ ਕਿ ਐਕਚੁਅਲ ਪੁਆਇੰਟ ਕਿਆ ਹੈ, ਕਿੱਥੋਂ ਇਹ ਚੀਜ਼ ਨਿਕਲੀ। ਮੇਰਾ ਪੁਆਇੰਟ ਜੋ ਹੈ, ਜੋ ਤੁਸੀਂ ਕਹਿ ਰਹੇ ਹੋ, ਮੈਂ ਜਿਹੜਾ ਅਜੇ ਇਸ ਕਮਿਊਨੀਕੇਸ਼ਨ ਨੂੰ ਜਿਹੜੀਆਂ ਇਹ ਮੇਨ ਕਮਿਊਨੀਕੇਸ਼ਨ ਅਸੀਂ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਯੂਨੀਵਰਸਿਟੀ ਹੈ, ਯੂਨੀਵਰਸਿਟੀ ਦਾ ਨਾਮ ਨਾ ਬਣਦਿਆਂ ਬਹੁਤ ਟਾਈਮ ਲੱਗਦਾ ਹੈ। ਇੱਕਦਮ ਅਸੀਂ ਪਬਲਿਕ ਦੇ ਵਿੱਚ ਡਿਸਰਿਸਪੈਕਟ ਜਾਂ ਇੱਕ ਉਹ ਨਹੀਂ ਕਰਨਾ ਚਾਹੁੰਦੇ ਕਿ ਇੱਕ ਲਾਸ ਆਫ ਟਰਸਟ ਹੋ ਜਾਏ। ਇੰਨੇ ਬੱਚੇ ਇਹਦੇ ਵਿੱਚ ਇਨਵੋਲਵਡ ਹੈ, ਇੰਨਾ ਵੱਡਾ ਕੰਮ ਚੱਲ ਰਿਹਾ ਹੈ।
ਔਰ ਸਾਹਿਬ, ਜਿਹੜਾ ਲੈਟਰ ਇਸ਼ੂ ਹੋਇਆ, ਉਹਦੇ ਵਿੱਚ ਤਾਂ ਨਾਮ ਲਿਖਿਆ ਹੋਇਆ ਜੀ ਤੁਹਾਡਾ।
ਸਾਹਿਬ ਜਿਹੜੇ
ਜਿਹੜਾ ਲੈਟਰ ਸਾਡੇ ਕੋਲ ਆਇਆ, ਸ਼ਾਇਦ ਸਾਰੀ ਮੀਡੀਆ ਕੋਲ ਆਇਆ ਹੋਇਆ।
ਕਿਹੜਾ ਲੈਟਰ ਇਸ਼ੂ ਹੈ? ਤੇ ਸਰ ਨੇ ਤਾਂ ਨਾਮ ਲਿਆ ਹੀ ਨਹੀਂ, ਕਹਿ ਰਹੇ ਤੁਹਾਡੇ ਸਾਹਮਣੇ।
ਸਰ ਨੇ ਤਾਂ ਨਹੀਂ ਦਿੱਤਾ ਜੀ, ਸਾਡੇ ਕੋਲ ਲੈਟਰ 'ਚ ਤਾਂ ਹੈਗਾ ਜੀ, ਕਲੀਅਰ ਹੈ।
ਉਹਨੇ ਤਾਂ ਕਲੀਅਰ ਹੈ ਜੀ ਤੁਹਾਡਾ ਨਾਮ ਲਿਖਿਆ।
ਨਹੀਂ, ਪਰ ਉਹ ਲੈਟਰ ਜਦੋਂ ਜਿਹੜੇ ਮਿਨਿਸਟਰ ਆਏ ਤਾਂ ਹੈ ਜਦੋਂ
ਰਿਆ ਸਾਹਿਬ, ਗੱਲ ਨਾ ਕਲੀਅਰ ਕਰਿਆ ਕਰੋ, ਮੀਡੀਆ ਨਾ ਸਵੇਰੇ 2 ਘੰਟੇ ਹੋ ਤੁਸੀਂ ਜਾਂ ਤੁਸੀਂ ਕਲੀਅਰ ਕਰ ਲਓ, ਇੱਕ ਕਲੀਅਰ ਕਰਿਆ ਕਰੋ।
ਨਹੀਂ, ਰਿਆਤ ਸਾਹਿਬ ਨੇ ਜਦੋਂ ਤੁਹਾਨੂੰ ਨਾਮ ਹੀ ਨਹੀਂ ਲਿਆ, ਦੇਖੋ ਤੁਸੀਂ ਕਿਸੇ ਦਾ ਵੀ ਨਾਮ ਜਿਹੜਾ ਨਾ ਦੇਖੋ,
ਪ੍ਰੈਸ ਕਾਨਫਰੰਸ ਜਾਂ ਰੱਖਦੇ ਨਾ ਉਹ ਕਲੀਅਰ
ਸਾਡੇ ਕੋਲ ਲੈਟਰ ਹੈਗਾ ਸਰ, ਉਹਦੇ 'ਚ ਨਾਮ ਲਿਖਿਆ ਹੈ।
ਨਹੀਂ, ਉਹ ਨਾਮ ਜਿੰਨੇ ਵੀ ਨਾਮ ਲਿਖਿਆ ਆ, ਦੇਖੋ ਨਹੀਂ, ਮੇਰੀ ਗੱਲ ਨਹੀਂ ਭਾਈ ਸਾਹਿਬ, ਮੇਰੀ ਗੱਲ
ਉਹ ਨਾ ਕਰਿਆ ਕਰੋ ਕਿ ਵੀ ਖਬਰਾਂ ਚੱਲਣਗੀਆਂ, ਪਹਿਲਾਂ ਉਹ ਹੋਵੇਗਾ, ਉਹ ਹੋਵੇਗਾ, ਮੀਡੀਆ ਨੂੰ ਇਦਾਂ ਨਾ ਸਮਝਿਆ ਕਰੋ।
ਯਾਰ ਸਰ ਜੀ, ਦੇਖੋ, ਤੁਸੀਂ ਇੱਕ ਗੱਲ ਕਹੀ ਹੈ ਕਿ ਜਿਹੜੀ ਲੈਮਰਿਨ ਯੂਨੀਵਰਸਿਟੀ ਬਹੁਤ ਤਰੱਕੀ ਤੇ ਹੈ।
ਸੁਣੋ।
ਚਲੋ ਪਿਛਲੇ ਕਾਲਿਆ ਕੰਮ ਛੱਡੋ, ਪਿਛਲੇ ਕੀ ਹੋ ਗਿਆ ਪੈਸੇ ਵਾਲੇ।
ਕਿ ਸਰ ਤੁਸੀਂ ਆਪਣੇ ਜਿਹੜਾ ਤੁਸੀਂ ਐਕਸ਼ਨ ਲਿਆ ਆ।
ਇੱਕ ਮਿੰਟ ਜੀ, ਇਹ ਚਾਰ
ਤਨਖਾਹ
ਡੈਫੀਨਿਟਲੀ ਟਲ ਜਾਵਾਂਗੇ ਜੇ ਕੁਛ ਹੋਏਗਾ ਵਿੱਚ।
ਉਹ ਤਾਂ ਡੈਫੀਨਿਟਲੀ, ਉਹ ਤਾਂ ਮੈਂ ਵੀ ਚਾਹਾਂਗਾ।
ਤੁਹਾਨੂੰ ਯਕੀਨ ਆ ਕਿ ਜਿਹੜਾ ਘਪਲਾ ਹੋਇਆ ਹੈ ਵਿੱਚ ਇਹਦੇ 'ਚ?
ਮੈਂ ਦੇਖਿਆ ਜੀ, ਹਾਂਜੀ,
ਤੁਸੀਂ ਕਿ ਸਾਫ਼ ਕਿਹਾ ਜੀ ਫੰਡਾਂ ਦੀ
ਤੁਸੀਂ ਆਪ ਦੇਖਿਆ ਜੀ,
ਬਿਲਕੁਲ ਦੇਖਿਆ, ਹਾਂਜੀ।
ਹੇਰਾਫੇਰੀ ਹੋਈ।
ਫੰਡਾਂ ਦੀ ਹੇਰਾਫੇਰੀ ਹੋਈ ਹੈ।
ਕੌੜਾ ਸਾਹਿਬ, ਸਾਡਾ ਫਿਰ ਸਿੰਪਲ ਕੁਐਸਚਨ ਇਹ ਹੈਗਾ ਜੀ, ਤੁਹਾਡਾ ਨਾਮ ਸੀਗਾ, ਮੈਂ ਫਿਰ ਉੱਥੇ ਉਸੇ ਸਵਾਲ ਤੇ ਆਂਦਾ ਜੀ, ਮੀਡੀਆ ਵੀ ਇਸੇ ਸਵਾਲ ਤੇ ਖੜੀ ਹੈ। ਦੇਖੋ ਸਰ, ਸਾਨੂੰ ਨਾ ਪਰਸਨਲੀ ਤੁਹਾਡਾ ਨਾ ਕੁਛ, ਨਾ ਰਿਆਤ ਸਾਹਿਬ ਨਾਲ, ਅਸੀਂ ਤਾਂ ਇੱਕ ਇਹਨਾਂ ਨੇ ਸਾਡੇ ਵੱਲੋਂ ਅਸੀਂ ਇਨਵਾਈਟਡ ਸੀ, ਅਸੀਂ ਆ ਗਏ। ਰੌਲਾ ਇਹ ਹੈਗਾ ਸਰ, ਅਸੀਂ ਦੱਸੋ ਕੀ ਕਹੀਏ, ਕੀ ਲਿਖੀਏ, ਕੀ ਦਿਖਾਈਏ, ਕੀ ਘਪਲਾ ਹੋਇਆ? ਰਿਆਤ ਜੀ ਕਹਿੰਦੇ ਹੋਇਆ, ਤਾਂ ਕਰਕੇ ਮੈਨੇਜਮੈਂਟ ਚੇਂਜ।
ਦੇਖੋ, ਜਦੋਂ ਤੱਕ ਕੋਈ ਚੀਜ਼ ਪ੍ਰੋਪਰਲੀ ਪ੍ਰੂਵਨ ਨਹੀਂ ਹੁੰਦੀ ਨਾ, ਕਿਸੇ ਨੂੰ ਇਸ ਤਰ੍ਹਾਂ ਨਾਲ ਮੀਡੀਆ ਟਰਾਇਲ ਦੇ ਵਿੱਚ ਪਾ ਦੇਣਾ। ਇਸ ਲਈ ਰਿਆਤ ਸਾਹਿਬ ਨੇ ਪਹਿਲਾਂ ਵੀ ਕਿਹਾ ਹੈ ਕਿ ਮੈਂ ਨਾਮ ਨਹੀਂ ਲਿਆ।
ਕਿਉਂਕਿ ਆਪਾਂ
ਸਾਹਿਬ ਨੇ ਤਾਂ ਇੱਕ ਜਿਹੜਾ ਨਾਮ ਹੀ ਲਿਖਤਾ ਜੀ ਲੈਟਰ ਦੇ ਉੱਤੇ।
ਨਹੀਂ, ਲੈਟਰ ਫਿਰ ਰਿਆਤ ਸਾਹਿਬ ਵੀ ਦੱਸ ਸਕਦੇ ਉਹਦਾ ਆਨਸਰ, ਮੇਰੇ ਨਾਲ ਤਾਂ ਗੱਲ ਹੋਈ ਹੈ।
ਲੈਟਰ ਦੀ ਦਿਓ।
ਨਹੀਂ, ਪਹਿਲਾਂ ਇਹ ਆਨਸਰ ਕਰ ਲਈਏ ਕਿ ਜੇ ਰਿਆਤ ਸਾਹਿਬ ਨੂੰ ਲੱਗ ਰਿਹਾ ਹੈ ਕਿ ਨਾਮ ਪਹਿਲਾਂ ਹੀ ਦੇ ਦਿੱਤਾ ਰਿਆਤ ਨਹੀਂ, ਰਿਆਤ ਸਾਹਿਬ ਨੇ ਕਿਹਾ ਮੈਂ ਨਾਮ ਨਹੀਂ ਲਿਆ, ਤੁਹਾਡੇ ਸਾਹਮਣੇ ਹੀ ਹੈ।
ਸਾਹਮਣੇ ਹੁਣ ਵੀ ਕਹਿ ਰਹੇ ਕਿ
ਘਪਲਾ ਵੀ ਬੜਾ ਵੱਡਾ ਕੌੜਾ ਸਾਹਿਬ, ਕੋਈ ਛੋਟਾ ਨਹੀਂ ਆ ਵੀ ਹਜ਼ਾਰ ਦੋ।
ਨਹੀਂ, ਐਸਾ ਕੋਈ ਘਪਲਾ ਦੇਖੋ, ਜਦੋਂ ਤੱਕ ਕੋਈ ਇਨਵੈਸਟੀਗੇਟ ਹੀ ਨਹੀਂ ਹੁੰਦਾ। ਤੁਸੀਂ ਦੇਖੋ ਨਾ, ਮੇਰੀ ਗੱਲ ਨੂੰ ਸਮਝੋ, ਆਪਾਂ ਕੋਈ ਇਨਵੈਸਟੀਗੇਸ਼ਨ ਇੱਕ ਕਮੇਟੀ ਬਣਾ
ਸਾਨੂੰ ਵੀ ਪਤਾ ਲੱਗਿਆ, ਕਹਿੰਦੇ 80 ਕਰੋੜ ਰੁਪਏ ਦਾ ਇੱਥੇ ਘਪਲਾ ਹੋਇਆ ਹੈ।
ਉਹ 80 ਕਰੋੜ ਦੀ ਯੂਨੀਵਰਸਿਟੀ ਹੋਵੇ, ਇੰਨਾ ਵੱਡਾ ਬਣਿਆ ਹੋਵੇ, ਤਾਂ ਹੋਰ ਕਿਆ ਚੀਜ਼ ਹੋ ਸਕਦੀ?
ਅੱਛਾ, ਜਿਹੜੇ ਮੁਲਾਜ਼ਮ ਅੱਜ ਤੁਹਾਡੇ ਖਿਲਾਫ ਨਾਅਰੇਬਾਜ਼ੀ ਲਾ ਰਹੇ ਆ, ਉਹਨਾਂ ਨੂੰ ਕੋਈ ਸੁਪਨਾ ਤਾਂ ਆਇਆ ਨਹੀਂ, ਉਹਨਾਂ ਨੂੰ ਕੁਝ ਦਿਸਿਆ ਜਾਂ ਉਹਨਾਂ ਦੀ ਤੁਸੀਂ